ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤਾਂ ਦੇ ਮੈਸੇਜ ਆਏ ਸਨ ਕਿ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਆਪਾਂ, ਉਹਦੀ ਜਿਹੜੀ ਅਸਲ ਮਰਿਆਦਾ ਕਿਵੇਂ ਬਣਾਉਣੀ ਚਾਹੀਦੀ ਹੈ ਤੇ ਭੋਗ ਕਿਵੇਂ ਲਵਾਉਣਾ ਚਾਹੀਦਾ ਹੈ। ਸੋ ਸੰਗਤ ਜੀ, ਤੁਸੀਂ ਵੇਖ ਰਹੇ ਹੋ, ਜਾਣੋ ਅਸਲ ਮਰਿਆਦਾ ਕੜਾਹ ਪ੍ਰਸ਼ਾਦ ਬਣਾਉਣ ਤੋਂ ਲੈ ਕਰਕੇ ਭੋਗ ਲਵਾਉਣ ਦੀ ਵਿਧੀ ਕੀ ਹੈ। ਸੋ ਸੰਗਤ ਜੀ, ਕੱਲੀ ਕੱਲੀ ਗੱਲ ਅੱਜ ਆਪਾਂ ਦੱਸਾਂਗੇ, ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਸਕਦੀ ਹੈ। ਜਦੋਂ ਆਪਾਂ ਸੰਗਤ ਜੀ ਦੇਗ ਬਣਾਉਣੀ ਹੈ, ਦੇਗ ਬਣਾਉਣ ਵਾਲਾ ਸਿੰਘ ਜਾਂ ਸਿੰਘਣੀ ਕੋਈ ਵੀ ਹੋਵੇ, ਕੇਸ਼ੀ ਇਸ਼ਨਾਨ, ਸਾਫ ਸੁਥਰੇ ਬਸਤਰ ਪਾਏ ਹੋਣ, ਇਸ਼ਨਾਨ ਕੀਤਾ ਹੋਵੇ, ਬਸਤਰ ਸੁੱਚੇ ਪਾਏ ਹੋਣ। ਜਿੱਥੇ ਬਣਾਉਣੀ ਹੈ ਸੰਗਤ ਜੀ, ਚੁੱਲ੍ਹੇ 'ਤੇ ਬਣਾਉਣੀ ਹੈ ਜਾਂ ਗੈਸ 'ਤੇ ਬਣਾਉਣੀ ਹੈ, ਇੱਕ ਚੁੱਲ੍ਹਾ ਦੂਜਾ ਲੱਕੜਾਂ ਵਾਲਾ ਹੁੰਦਾ ਹੈ, ਉੱਥੇ ਬਣਾਉਣੀ ਹੈ ਉਹਦੀ ਸਫਾਈ, ਜਾਂ ਗੈਸ 'ਤੇ ਬਣਾਉਣੀ ਉਹਦੀ ਸਫਾਈ ਜ਼ਰੂਰੀ ਹੈ। ਸਫਾਈ ਕਰਕੇ ਉਸ ਤੋਂ ਬਾਅਦ ਸੰਗਤ ਜੀ ਸਰਬ ਲੋਹ ਦੇ ਬਰਤਨ ਹੋਣੇ ਜ਼ਰੂਰੀ ਹਨ। ਜੇ ਸਰਬ ਲੋਹ ਦੇ ਬਰਤਨ ਨਹੀਂ ਹਨ, ਕੜਾਹੀ ਤੋਂ ਬਾਅਦ ਜਿਹਦੇ ਵਿੱਚ ਦੇਗ ਪਾਉਣੀ ਹੈ, ਬਾਟਾ, ਉਹ ਵੀ ਸਰਬ ਲੋਹ ਦਾ, ਜੇ ਨਹੀਂ ਹਨ ਤੇ ਸਟੀਲ ਦੇ ਬਰਤਨ ਵਿੱਚ ਬਣਾ ਸਕਦੇ ਹਾਂ। ਉਸ ਤੋਂ ਬਾਅਦ ਸੰਗਤ ਜੀ ਕੜਾਹੀ ਲੈ ਕੇ, ਭਾਵੇਂ ਸਰਬਲੋਹ ਦੀ ਹੈ ਭਾਵੇਂ ਦੂਜੀ ਹੈ, ਜੇ ਸਰਬਲੋਹ ਦੀ ਹੈ ਤਾਂ ਬਹੁਤ ਵਧੀਆ ਗੱਲ ਹੈ, ਅਸਲ ਤਾਂ ਸਰਬਲੋਹ ਦੇ ਵਿੱਚ ਹੀ ਬਣਾਉਣੀ ਚਾਹੀਦੀ ਹੈ ਦੇਗ। ਕੜਾਹੀ ਗੈਸ 'ਤੇ ਰੱਖਣੀ ਹੈ ਪਹਿਲਾਂ। ਮੰਨ ਲਓ ਸੰਗਤ ਜੀ ਆਪਾਂ ਕਿੱਲੋ ਦੀ ਦੇਗ ਬਣਾਉਣੀ ਹੈ, ਅੰਦਾਜ਼ੇ ਨਾਲ ਸਮਝ ਲਓ ਕਿ ਕਿੱਲੋ ਦੀ ਦੇਗ ਬਣਾਉਣੀ ਹੈ, ਉਹਦੇ ਵਿੱਚ ਚੌਥਾ ਹਿੱਸਾ ਪਾਣੀ ਦਾ ਪੈਂਦਾ ਹੈ। ਕਿੱਲੋ ਆਟਾ ਲੈਣਾ ਹੈ, ਕਿੱਲੋ ਹੀ ਖੰਡ ਲੈਣੀ ਹੈ, ਕਿੱਲੋ ਹੀ ਘਿਓ ਲੈਣਾ ਹੈ। ਇਹ ਤਿੰਨੇ ਚੀਜ਼ਾਂ ਇੱਕੋ ਜਿਹੀਆਂ ਲੈਣੀਆਂ ਤੋਲ ਕੇ। ਪੁਰਾਤਨ ਸਮੇਂ ਦੇ ਵਿੱਚ ਸਿੰਘ ਤੋਲ ਕੇ ਸਮਾਨ ਦੇਗ ਬਣਾਉਂਦੇ ਸਨ। ਅੱਜ ਵੀ ਜੇ ਆਪਾਂ ਸੰਪਰਦਾ ਵਿੱਚ ਜਾਵਾਂਗੇ, ਉੱਥੇ ਤੋਲ ਕੇ ਹੀ ਦੇਗ ਬਣਦੀ ਹੈ। ਆਪਾਂ ਕਿੱਲੋ ਦੀ ਗੱਲ ਕਰਦੇ ਹਾਂ, ਵੈਸੇ ਵੱਧ ਬਣਾਉਣੀ ਗੱਲ ਵੱਖਰੀ ਹੈ, ਕਿੱਲੋ ਜਾਂ ਘੱਟ ਅੱਧਾ ਕਿੱਲੋ। ਜੇ ਅੱਧਾ ਕਿੱਲੋ ਬਣਾਉਣੀ ਤਾਂ ਅੱਧਾ ਕਿੱਲੋ ਤਿੰਨੇ ਸਮਾਨ ਹੋਣੇ ਚਾਹੀਦੇ। ਜੇ ਪਾਈਆ ਬਣਾਉਣੀ ਹੈ ਤਾਂ ਪਾਈਆ ਘਿਓ, ਪਾਈਆ ਖੰਡ, ਪਾਈਆ ਆਟਾ ਹੋਣਾ ਚਾਹੀਦਾ। ਪਹਿਲਾਂ ਸੰਗਤ ਜੀ ਕੜਾਹੀ ਦੇ ਵਿੱਚ ਪਾਣੀ ਪਾ ਲੈਣਾ, ਸਾਫ਼ ਪਾਣੀ ਹੋਵੇ, ਪਾਣੀ ਪਾ ਲੈਣਾ, ਉਹਦੇ ਵਿੱਚ ਜਿਹੜੀ ਖੰਡ ਹੈ ਉਹ ਖੰਡ ਪਾ ਦੇਣੀ ਹੈ।
ਉਸ ਨੂੰ ਚਾਸਨੀ ਬਣਾਉਣਾ ਹੈ, ਜਿਹਨੂੰ ਚਾਹਣੀ ਵੀ ਕਹਿ ਦਿੰਦੇ ਆ, ਕੋਈ ਚਾਸਨੀ ਵੀ ਕਹਿ ਦਿੰਦਾ ਹੈ। ਚਾਹਣੀ ਬਣਾਉਣੀ ਹੈ। ਚਾਹਣੀ ਬਣਾ ਕੇ ਜਦੋਂ ਸਾਰੀ ਖੰਡ ਘੁਲ ਗਈ, ਚਾਸਨੀ ਬਣ ਗਈ, ਫਿਰ ਸੰਗਤ ਜੀ ਉਹ ਕੱਪੜੇ ਦੇ ਨਾਲ ਪੁਣ ਲੈਣੀ ਹੈ। ਕਿਸੇ ਭਾਂਡੇ ਦੇ ਵਿੱਚ ਉਹਨੂੰ ਪੁਣ ਲੈਣਾ, ਪੋਣੀ ਦੇ ਨਾਲ ਨਹੀਂ ਪੁਣਨਾ, ਇਹ ਧਿਆਨ ਰੱਖਣਾ। ਕੱਪੜੇ ਦੇ ਨਾਲ, ਜਿਹੜਾ ਮਲਮਲ ਦਾ ਕੱਪੜਾ ਹੁੰਦਾ ਹੈ, ਉਹਦੇ ਨਾਲ ਪੁਣ ਲੈਣਾ ਹੈ, ਕਿਉਂਕਿ ਖੰਡ ਦੇ ਵਿੱਚ ਕੀੜੇ ਮਕੌੜੇ ਹੁੰਦੇ ਨੇ ਕਈ ਵਾਰ, ਅਤੇ ਕੀੜੀਆਂ ਵੀ ਹੁੰਦੀਆਂ ਜਾਂ ਡੱਕੇ, ਕੁਛ ਵੀ ਹੋ ਸਕਦਾ, ਉਹ ਸਾਰੇ ਪੁਣੇ ਜਾਣਗੇ। ਚਾਸਨੀ ਬਣਾ ਕੇ ਪੁਣ ਲੈਣੀ ਹੈ ਕੱਪੜੇ ਦੇ ਨਾਲ। ਫਿਰ ਸੰਗਤ ਜੀ ਜਿਹੜੀ ਕੜਾਹੀ ਦੇ ਵਿੱਚ ਆਪਾਂ ਚਾਸਨੀ ਬਣਾਈ, ਉਹਨੂੰ ਸਾਫ਼ ਕਰ ਲੈਣਾ, ਭਾਵੇਂ ਧੋ ਲਓ ਅਤੇ ਭਾਵੇਂ ਉਸ ਦੇ ਵਿੱਚ ਸਾਫ਼ ਕੱਪੜਾ ਮਾਰ ਲਓ। ਕਰਕੇ ਉਹਦੇ ਵਿੱਚ ਸੰਗਤ ਜੀ ਫਿਰ ਘਿਓ ਪਾ ਦੇਣਾ। ਘਿਓ ਪਾ ਕੇ ਜਦੋਂ ਘਿਓ ਗਰਮ ਹੋ ਗਿਆ ਸੰਗਤ ਜੀ, ਇਹ ਧਿਆਨ ਰੱਖਣਾ ਕਿ ਡਾਲਡੇ ਘਿਓ ਦੀ ਦੇਗ ਨਹੀਂ ਬਣਾਉਣੀ। ਕਦੇ ਵੀ ਡਾਲਡੇ ਘਿਓ ਦੀ ਦੇਗ ਗੁਰੂ ਸਾਹਿਬ ਨੂੰ ਭੋਗ ਵਾਸਤੇ ਨਹੀਂ ਬਣਾਉਣੀ। ਜੇ ਤੁਸੀਂ ਘਰੇ ਆਪਦੇ ਵਾਸਤੇ ਕੜਾਹ ਬਣਾਉਣਾ ਗੱਲ ਵੱਖਰੀ ਹੈ, ਪਰ ਗੁਰੂ ਸਾਹਿਬ ਨੂੰ ਭੋਗ ਲਾਉਣਾ ਜਦੋਂ, ਉਦੋਂ ਡਾਲਡੇ ਘਿਓ ਦੀ ਜਾਂ ਰਿਫਾਇੰਡ ਘਿਓ ਦੀ ਦੇਗ ਨਹੀਂ ਬਣਾਉਣੀ, ਦੇਸੀ ਘਿਓ ਦੀ ਦੇਗ ਬਣਾਉਣੀ ਹੈ। ਘਿਓ ਪਾ ਜਦੋਂ ਸੰਗਤ ਜੀ ਗਰਮ ਹੋ ਗਿਆ ਘਿਓ, ਉਹਦੇ ਵਿੱਚ ਉਹ ਆਟਾ ਜਿਹੜਾ ਆਪਾਂ ਛਾਣਿਆ ਹੁੰਦਾ ਹੈ, ਆਟਾ ਵਿੱਚ ਪਾ ਦੇਣਾ। ਅਤੇ ਜਦੋਂ ਸੰਗਤ ਜੀ ਆਟਾ ਪਾਉਣਾ ਹੈ, ਜਿਹੜਾ ਸਿੰਘ ਜਾਂ ਸਿੰਘਣੀ ਦੇਗ ਬਣਾ ਰਹੀ ਹੈ, ਉਹਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦੇਣਾ। ਵੇਖ ਕੇ ਆਉਂਦਾ ਹੈ ਜਾਂ ਕੰਠ ਆਉਂਦਾ ਹੈ। ਜੇ ਕੰਠ ਆਉਂਦਾ ਤਾਂ ਉਹ ਆਪ ਕਰ ਸਕਦਾ ਜਿਹੜਾ ਦੇਗ ਬਣਾ ਰਿਹਾ। ਜੇ ਨਹੀਂ ਆਉਂਦਾ ਤਾਂ ਨਾਲ ਹੋਰ ਕੋਈ ਸਿੰਘ ਖੜ੍ਹਾ ਹੈ ਤੇ ਉਹ ਗੁਟਕਾ ਸਾਹਿਬ ਲੈ ਕੇ ਪਾਠ ਕਰ ਸਕਦਾ। ਜਪਜੀ ਸਾਹਿਬ ਦਾ ਸ਼ੁਰੂ ਪਾਠ ਕਰ ਦੇਣਾ, ਦੇਗ ਦੇ ਵਿੱਚ ਆਟਾ ਪਾ ਕੇ ਹਿਲਾਈ ਜਾਣਾ, ਧਿਆਨ ਖੁਰਪੇ ਦੇ ਵਿੱਚ ਰੱਖਣਾ, ਕੜਛੀ ਵਿੱਚ ਰੱਖਣਾ ਕਿ ਥੱਲੇ ਦੇਗ ਨਾ ਲੱਗੇ। ਜਦੋਂ ਸੰਗਤ ਜੀ ਆਟਾ ਭੁੱਜ ਗਿਆ, ਬਦਾਮ ਰੰਗਾ ਹੋ ਗਿਆ, ਸਮੈਲ ਆਉਣ ਲੱਗ ਪਈ, ਜਦੋਂ ਆਟਾ ਭੁੱਜ ਗਿਆ ਤੇ ਉਹਦੇ ਵਿੱਚ ਸੰਗਤ ਜੀ ਜਿਹੜੀ ਚਾਸ਼ਨੀ ਆਪਾਂ ਬਣਾਈ ਹੋਈ ਪਹਿਲਾਂ, ਉਹ ਵਿੱਚ ਪਾ ਦੇਣੀ ਹੈ। ਪਾ ਕੇ ਚਾਸ਼ਨੀ ਜਦੋਂ ਪਤਾ ਲੱਗ ਗਿਆ ਕਿ ਜਿਹੜੀ ਦੇਗ ਹੈ ਕੜਾਹੀ ਦੇ ਨਾਲ ਨਹੀਂ ਲੱਗ ਰਹੀ, ਜਾਂ ਜਿਹੜਾ ਖੁਰਚਣਾ ਆਪਣਾ ਜਾਂ ਜਿਹਦਾ ਕੜਛੀ ਉਹਦੇ ਵਿੱਚ ਨਹੀਂ ਲੱਗ ਰਹੀ, ਤੇ ਸਮਝੋ ਦੇਗ ਤਿਆਰ ਹੈ। ਜੇ ਉਹ ਕੜਛੀ ਦੇ ਨਾਲ ਦੇਗ ਲੱਗ ਰਹੀ ਹੈ, ਨਾਲ ਆਪਾਂ ਐਂ ਪਲਟਾ ਮਾਰਦੇ ਹਾਂ, ਤੇ ਫਿਰ ਸਮਝੋ ਦੇਗ ਅਜੇ ਨਹੀਂ ਬਣੀ ਸਹੀ। ਇਸ ਕਰਕੇ ਧਿਆਨ ਰੱਖਣਾ, ਜਦੋਂ ਵੀ ਦੇਗ ਬਣਾ ਰਹੇ ਪਾਣੀ ਪਾ ਕੇ ਹਿਲਾਈ ਜਾਣਾ। ਜਦੋਂ ਦੇਗ ਬਣ ਗਈ, ਕੜਾਹੀ ਦੇ ਵਿੱਚੋਂ ਕਿਤੇ ਵੀ ਲੱਗੇ ਨਾ, ਸਮਝੋ ਦੇਗ ਬਣ ਗਈ। ਉਦੋਂ ਉਸੇ ਵੇਲੇ ਜਪਜੀ ਸਾਹਿਬ ਦਾ ਪਾਠ ਵੀ ਸੰਪੂਰਨ ਹੋ ਜਾਣਾ, ਕਿਉਂਕਿ 15 ਕੁ ਮਿੰਟ ਲੱਗਦੇ ਦੇਗ ਬਣਾਉਣ 'ਤੇ, 15 ਕੁ ਮਿੰਟ ਜਪਜੀ ਸਾਹਿਬ ਦਾ ਪਾਠ ਜਾਂ 10 ਮਿੰਟ ਦੇ ਵਿੱਚ ਪਾਠ ਹੋ ਜਾਂਦਾ ਹੈ। ਪਾਠ ਕਰਨ ਤੋਂ ਉਪਰੰਤ ਦੇਗ ਸੰਗਤ ਜੀ ਕਿਸੇ ਭਾਂਡੇ ਵਿੱਚ ਪਾ ਲੈਣੀ ਹੈ। ਸਰਬਲੋਹ ਦਾ ਭਾਂਡਾ ਹੋਵੇ ਤਾਂ ਬਹੁਤ ਚੰਗੀ ਗੱਲ ਹੈ। ਪਹਿਲ ਸਰਬਲੋਹ ਦੇ ਭਾਂਡੇ ਨੂੰ ਆ, ਜੇ ਨਹੀਂ ਹੈ ਤੇ ਦੂਜੇ ਭਾਂਡੇ ਸਟੀਲ ਵਿੱਚ ਪਾ ਸਕਦੇ ਆ। ਸਾਫ਼ ਭਾਂਡਾ ਹੋਣਾ ਚਾਹੀਦਾ। ਦੇਗ ਪਾ ਲਈ, ਉਹਦੇ ਵਿੱਚ ਸੰਗਤ ਜੀ ਉੱਤੋਂ ਢੱਕ ਦੇਣੀ ਕੱਪੜੇ ਦੇ ਨਾਲ।
ਕੱਪੜੇ ਦੇ ਨਾਲ ਢੱਕ ਕੇ ਇੱਕ ਸਿੰਘ ਅੱਗੇ ਪਾਣੀ ਤਰੌਂਕਦਾ ਜਾਵੇ, ਦੂਜਾ ਸਿੰਘ ਦੇਗ ਲੈ ਕਰਕੇ ਭਾਵੇਂ ਸਿਰ 'ਤੇ ਰੱਖ ਲਏ ਤੇ ਭਾਵੇਂ ਹੱਥਾਂ ਦੇ ਨਾਲ ਫੜ ਲਏ, ਬੜੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਲੈ ਕੇ ਜਾਣੀ ਹੈ। ਇਹ ਤਾਂ ਸੰਗਤ ਜੀ ਹੋ ਗਈ ਦੇਗ ਬਣਾਉਣ ਦੀ ਜਿਹੜੀ ਵਿਧੀ ਸੀ ਕਿ ਕਿਵੇਂ ਦੇਗ ਬਣਾਉਣੀ ਹੈ। ਦੂਸਰੀ ਗੱਲ, ਜਦੋਂ ਆਪਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਲੈ ਕੇ ਜਾਣੀ ਹੈ, ਦੇਗ ਸੰਗਤ ਜੀ ਠਰੀ ਹੋਣੀ ਚਾਹੀਦੀ ਹੈ। ਉੱਥੇ ਦੇਗ ਆਪਾਂ ਕੜਛੀ ਦੇ ਨਾਲ ਠਾਰ ਲੈਣੀ ਹੈ। ਜਦੋਂ ਭੋਗ ਲਾਉਣਾ, ਆਪਾਂ ਇੱਥੇ ਗਲਤੀ ਕੀ ਕਰਦੇ ਹਾਂ ਸੰਗਤ ਜੀ, ਭੋਗ ਲਾਉਣ ਵੇਲੇ ਗਰਮ ਦੇਗ ਨੂੰ ਕਦੇ ਵੀ ਭੋਗ ਨਹੀਂ ਲਾਉਣਾ, ਨਾ ਠੰਡੀ ਦੇਗ ਨੂੰ ਭੋਗ ਲਾਉਣਾ। ਬਹੁਤੀ ਠੰਡੀ ਵੀ ਨਾ ਹੋਵੇ ਤੇ ਬਹੁਤੀ ਗਰਮ ਵੀ ਨਾ ਹੋਵੇ, ਦਰਮਿਆਨੀ ਦੇਗ ਹੋਣੀ ਚਾਹੀਦੀ, ਕੋਸੀ ਜਿਹਨੂੰ ਕਹਿ ਦਿੰਦੇ ਆਪਾਂ, ਬਹੁਤੀ ਠੰਡੀ ਵੀ ਨਾ ਹੋਵੇ ਤੇ ਬਹੁਤੀ ਗਰਮ ਵੀ ਨਾ ਹੋਵੇ। ਤੇ ਜਦੋਂ ਭੋਗ ਲਾਉਣਾ ਹੈ, ਜਦੋਂ ਅਰਦਾਸੀਆ ਸਿੰਘ ਅਰਦਾਸ ਕਰਦਾ ਹੈ ਤੇ ਇੱਕ ਨਾਲ ਸੰਗਤ ਜੀ ਸੇਵਾਦਾਰ ਕਿਰਪਾਨ ਸਾਹਿਬ ਸ੍ਰੀ ਸਾਹਿਬ ਲੈ ਕੇ ਖਲੋਤਾ ਹੁੰਦਾ ਹੈ ਤੇ ਹੱਥ ਵਿੱਚ ਉਹਦੇ ਸਰਬਲੋਹ ਦੀ ਕਿਰਪਾਨ ਜ਼ਰੂਰੀ ਹੈ। ਹੁਣ ਕਈ ਵੇਖਿਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉਹਨਾਂ ਨੇ ਸਪੈਸ਼ਲੀ ਸਟੀਲ ਦੀ ਲਿਆ ਕੇ ਰੱਖੀ ਹੋਈ ਹੈ, ਉਹਦੇ ਨਾਲ ਹੀ ਭੋਗ ਲਾ ਦਿੰਦੇ ਨੇ। ਹੁਣ ਤੁਹਾਡੇ ਮਨ ਵਿੱਚ ਇਹ ਵਿਚਾਰ ਆਵੇਗਾ ਕਿ ਗੁਰੂ ਸਾਹਿਬ ਭੋਗ ਨਹੀਂ ਲਾਉਂਦੇ, ਇਹ ਪਖੰਡ ਹੈ। ਗੁਰੂ ਸਾਹਿਬ ਭੋਗ ਲਾਉਣ ਨਾ ਲਾਉਣ, ਤੇਰੀ ਇੱਛਾ ਕੀ ਹੈ ਛਕਾਉਣ ਦੀ ਹੈ ਜਾਂ ਨਹੀਂ, ਗੱਲ ਇੱਥੇ ਆ। ਗੁਰੂ ਸਾਹਿਬ ਛਕਦੇ ਜਾਂ ਨਹੀਂ ਛਕਦੇ ਇਹ ਗੱਲ ਬਾਅਦ 'ਚ, ਤੂੰ ਛਕਾਉਣਾ ਚਾਹੁੰਦਾ ਜਾਂ ਨਹੀਂ ਛਕਾਉਣਾ ਚਾਹੁੰਦਾ, ਇਹ ਭਾਵਨਾ ਦੀ ਗੱਲ ਹੈ, ਪਿਆਰ ਦੀ ਗੱਲ ਹੈ। ਸਰਬਲੋਹ ਦੀ ਕਿਰਪਾਨ ਜ਼ਰੂਰੀ ਹੈ। ਜਦੋਂ ਗ੍ਰੰਥੀ ਸਿੰਘ ਅਰਦਾਸੀਆ ਸਿੰਘ ਨੇ ਕਿਹਾ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਭੋਗ ਲਾਓ, ਉਦੋਂ ਗ੍ਰੰਥੀ ਸਿੰਘ ਜਿਹੜਾ ਅਰਦਾਸੀ ਹੈ ਜਾਂ ਸੇਵਾਦਾਰ ਹੈ, ਉਹਨੇ ਸੰਗਤ ਜੀ ਕਿਰਪਾਨ ਭੇਟ ਕਰ ਦੇਣੀ ਵਿੱਚ। ਤੇ ਕਈ ਕਾਂਟਾ ਬਣਾ ਦਿੰਦੇ ਇਸ ਤਰ੍ਹਾਂ, ਦੋ ਵਾਰੀ ਕਿਰਪਾਨਾਂ ਬਣਾ ਲਾ ਕੇ ਇਸ ਤਰ੍ਹਾਂ, ਇਸ ਤਰ੍ਹਾਂ ਨਹੀਂ ਕਰਨਾ, ਇੱਕੋ ਵਾਰ ਕਿਰਪਾਨ ਇਸ ਤਰ੍ਹਾਂ ਭੇਟ ਕਰਨੀ ਹੈ। ਸਰਬਲੋਹ ਦੀ ਕਿਰਪਾਨ ਹੋਵੇ, ਭੇਟ ਕਰਕੇ ਸੰਗਤ ਜੀ ਉਸ ਤੋਂ ਬਾਅਦ ਹੁਕਮਨਾਮਾ ਜਿਹੜਾ ਲੈਣਾ ਹੈ ਉਹ ਤਾਂ ਆਪ ਜੀ ਨੂੰ ਮਰਿਆਦਾ ਪਹਿਲਾਂ ਦੱਸੀ ਹੋਈ ਹੈ। ਜਦੋਂ ਆਪਾਂ ਦੇਗ ਹੁਕਮਨਾਮਾ ਸਾਹਿਬ ਲੈਣ ਤੋਂ ਬਾਅਦ ਪੰਜ ਪਿਆਰਿਆਂ ਦਾ ਹਿੱਸਾ ਕੱਢ ਕੇ, ਉਹ ਪੰਜ ਪਿਆਰਿਆਂ ਦਾ ਜਿਹੜਾ ਹਿੱਸਾ ਕੱਢਦੇ ਆ ਸੰਗਤ ਜੀ, ਜਿਹੜੇ ਪੰਜ ਸਿੰਘ ਬੈਠੇ ਹੋਣਗੇ ਉੱਥੇ ਵਰਤਾ ਦੇਣਾ। ਪਰ ਹੁਣ ਤੱਕ ਹੀ ਹੁਣ ਉਹ ਵਾਪਸ ਦੇਗ ਦੇ ਵਿੱਚ ਹੀ ਪਾ ਦਿੰਦੇ ਆ। ਸੋ ਸਾਰੀ ਸੰਗਤ ਨੂੰ ਫਿਰ ਇੱਕੋ ਜਿਹੀ ਦੇਗ ਵਰਤਾਉਣੀ ਹੈ। ਦੇਗ ਵਰਤਾਉਣ ਵਾਲੇ ਦੇ ਹੱਥਾਂ ਵਿੱਚ ਮੁੰਦਰੀਆਂ ਛੱਲੇ ਨਾ ਪਾਏ ਹੋਣ, ਮਰਿਆਦਾ ਹੋਵੇ, ਮੂੰਹ ਬੰਨਿਆ ਹੋਵੇ, ਇਹ ਨਾ ਕਿ ਉੱਤੇ ਗੱਲਾਂ ਮਾਰੀ ਜਾਵੇ ਦੇ ਵਿੱਚ ਸੰਗਤ ਜੀ ਆਪਣਾ ਜਿਹੜਾ ਥੁੱਕ ਹੈ ਵਿੱਚ ਦੇਗ 'ਚ ਡਿੱਗੀ ਜਾਵੇ। ਇਹ ਧਿਆਨ ਰੱਖਣਾ, ਬਣਾਉਣ ਵਾਲਾ, ਵਰਤਾਉਣ ਵਾਲਾ, ਦੇਗ ਬਣਾਉਣ ਵਾਲਾ ਵੀ ਤੇ ਵਰਤਾਉਣ ਵਾਲਾ ਵੀ ਮੂੰਹ 'ਤੇ ਪਰਨਾ ਜ਼ਰੂਰੀ ਬੰਨ੍ਹਣਾ ਹੈ। ਇਸ ਕਰਕੇ ਆਪ ਜੀ ਨੇ ਜਿਹੜੀ ਮਰਿਆਦਾ ਬਣਾਉਣ ਦੀ ਹੈ ਉਹ ਸਰਵਣ ਕਰ ਲਈਏ ਤੇ ਵਿਧੀ ਭੋਗ ਲਾਉਣ ਦੀ ਆਪ ਜੀ ਨੇ ਸਰਵਣ ਕਰ ਲਈਏ। ਹੁਣ ਕਈਆਂ ਦਾ ਸਵਾਲ ਸੀ, ਇੱਕ ਦੋ ਜਾਣੇ ਸਿੰਘਾਂ ਦਾ ਸਵਾਲ ਵੀ ਆਇਆ ਸੀ ਕਿ ਕਈਆਂ ਨੇ ਸਾਨੂੰ ਕਿਹਾ ਕਿ ਬੀਬੀ ਦੇਗ ਨਹੀਂ ਬਣਾ ਸਕਦੀ। ਕਿਉਂ ਨਹੀਂ ਬਣਾ ਸਕਦੀ? ਬਣਾ ਸਕਦੀ ਏ, ਸਿੰਘ ਬਣਾਵੇ, ਬੀਬੀ ਬਣਾਵੇ, ਪਰ ਮਰਿਆਦਾ ਵਿੱਚ ਬਣਾਵੇ, ਉਹਦਾ ਜ਼ਿਆਦਾ ਫਲ ਹੈ।
ਇਸ਼ਨਾਨ ਹੋਵੇ, ਬਸਤਰ ਸੁੱਚੇ ਹੋਣ ਤੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।